ਚੁੱਪ ਚੁੱਪ, ਇੰਨੇ ਆਂਸੂ। ਬਚ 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 ਕਾਕਾ, ਆਈਸਕ੍ਰੀਮ ਖਾ ਲਓ ਕਾਕਾ, ਆਈਸਕ੍ਰੀਮ ਖਾ ਲਓ। ਥੋੜੀ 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 ਥੋੜੀ।
ਨੌਟੰਕੀ।
ਨਾ ਨਾ, ਮੇਰਾ ਕਾਕਾ ਨਿੱਕਾ ਜਿਹਾ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਬਚ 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 ਬਚ। ਇਹ ਕਾਕਾ ਨਖਰੇ ਕਰਦਾ ਕਦੇ ਕਦੇ। ਹੈਲੋ YouTube family, ਸਤਿ ਸ਼੍ਰੀ ਅਕਾਲ।
ਸਹੀ ਗੱਲ।
ਕੀ ਹਾਲ ਤੁਹਾਡਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ।
ਨਹੀਂ ਆਵਾਂਗੇ।
ਨਹੀਂ ਨਹੀਂ ਨਹੀਂ, ਵਧੀਆ ਹੋਵੋਗੇ ਐਵੇਂ ਨਹੀਂ ਬੋਲਣਾ। YouTube ਵਾਲਿਆਂ ਨੇ ਆਪਣੀ ਫੈਮਿਲੀ ਨੇ ਆਪਣੀ ਵੀਡੀਓ ਨਹੀਂ ਵੇਖਿਆ ਕਰਨੀ ਫਿਰ।
ਨਹੀਂ ਵੇਖ, ਨਹੀਂ ਵੇਖਿਓ।
ਤੇ ਸਾਡੀ ਵੀਡੀਓ ਅਸੀਂ ਲੱਗੇ ਅੱਜ ਸ਼ੁਰੂ ਕਰਨ ਹੁਣ, ਤੇ ਅੱਜ ਸ਼ਾਮ ਪੈ ਗਈ ਆ।
ਆਪਾਂ ਸ਼ੁਰੂਆਤ ਕਰਦੇ ਹਾਂ ਆਈਸਕ੍ਰੀਮ ਤੋਂ।
ਅਸੀਂ ਅੱਜ ਸਵੇਰ ਦੇ ਸਲੂਨ 'ਚ, Yes,
ਖਾਓ YouTube family ice cream.
wow.
ਤੇ YouTube family ਅੱਜ ਅਸੀਂ ਬਿਜ਼ੀ ਸੀ ਸਵੇਰ ਦੇ, ਅਸੀਂ ਰਿਬੌਂਡਿੰਗ ਕਰ ਰਹੇ ਸੀਗੇ ਤੇ ਹੁਣੇ ਹੀ ਵਿਹਲੇ ਹੋਏ ਆ।
ਤੇ ਇਸ ਲਈ ਅਸੀਂ ਵੀਡੀਓ
ਫੇਸ਼ੀਅਲ ਪਾਰਲਰ ਸੀ, ਫੇਸ਼ੀਅਲ ਵਗੈਰਾ ਕੀਤੇ ਕੁਝ, ਤੇ ਹੁਣ ਅਸੀਂ ਵਲੌਗ ਅੱਜ ਲੇਟ ਸ਼ੁਰੂ ਕਰਨ ਜਾ ਰਹੇ ਹਾਂ, ਇਸ ਵਾਸਤੇ ਸੌਰੀ। ਸ਼ੁਰੂ ਸਵੇਰ ਦੀ ਅਪਡੇਟ ਨਹੀਂ ਦੇ ਸਕਦੇ। ਸਵੇਰੇ ਅਸੀਂ ਭੂਤਨੀਆਂ ਨੂੰ ਪਹਿਲਾਂ ਸਿਰ ਨਵਾਇਆ, ਹੁਣ ਅਸੀਂ ਵੇਖੋ ਇਹਨਾਂ ਦੀਆਂ ਮੀਡੀਆਂ ਕਰਕੇ, ਗੁੱਤਾਂ ਕਰਕੇ ਸਿਰ ਹੁਣੇ ਹੀ ਵਾਇਆ। ਸਵੇਰੇ ਇਹਨਾਂ ਨੂੰ ਸਿਰ ਨਵਾਤਾ ਸੀਗਾ। ਤੇ ਸਾਡੀਆਂ ਇਹ ਸਾਡੀਆਂ ਟਵਿਨਸ ਕਿਵੇਂ ਲੱਗ ਰਹੀਆਂ ਦੇਖੋ।
ਤੇ ਉਹ ਵੇਖੋ ਗਾਇਸ, ਉਹਨੇ ਕਿੰਨੀਆਂ ਪਲੇਟਾਂ ਰੱਖੀਆਂ। ਇਹਨੇ ਫੱਟੇ ਚੱਕਣੇ ਜੇ ਹੁਣੇ ਇਹਦੇ ਢਿੱਡ 'ਚ ਪੀੜ ਹੋਣ ਲੱਗ ਪੈਣੀ ਫੇਰ।
ਤੇ ਤੁਸੀਂ ਸਾਡਾ ਅੱਜ ਦਾ ਵਲੌਗ ਵੇਖ ਕੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ।
ਨਹੀਂ ਭੁੱਲਿਓ, ਭੁੱਲਿਓ।
ਤੇ ਇਹਨੂੰ ਭੁੱਲ ਜਿਓ ਪਰ ਸਾਨੂੰ ਲਾਈਕ ਕਰਨਾ ਨਾ ਭੁੱਲਿਓ।
ਨਹੀਂ ਨਾ, ਭੁੱਲ ਜਿਓ, ਭੁੱਲ ਜਿਓ, ਭੁੱਲ ਜਿਓ।
ਇੱਧਰ ਵੇਖੋ ਗਾਇਸ, ਆਪਾਂ ਇੱਥੇ ਚਾਹ ਬਣਾ ਰਹੇ ਹਾਂ। ਅਸੀਂ ਸਵੇਰ ਦੇ ਬਹੁਤ ਥੱਕ ਚੁੱਕੇ ਸੀ ਤੇ ਹੁਣ ਆਪਾਂ ਬਣਾਈ ਇੱਥੇ ਚਾਹ। ਹੁਣ ਚਾਹ ਪੀ ਕੇ ਆਪਾਂ ਥੋੜੀ ਜਿਹੀ ਐਨਰਜੀ ਲਵਾਂਗੇ ਤੇ ਫਿਰ ਆਪਾਂ ਕਰਦੇ ਹਾਂ ਕੋਈ ਗੱਲਬਾਤ।
ਕੋਮਲ, ਮੈਂ ਛੱਤ ਤੇ ਕੱਪੜੇ ਸੁੱਕਣੇ ਪਾਵਾਂ ਆ ਕੇ ਆਪਾਂ ਚਾਹ ਪੀਨੇ ਆ, ਠੀਕ ਆ?
ਹਾਂ ਹਾਂਜੀ ਹਾਂਜੀ ਓਕੇ। ਓਹ ਗਾਇਸ, ਉਬਲ ਗਈ ਗਾਇਸ, ਧੱਕਾ ਹੋ ਗਿਆ। ਦੇਖੋ ਗਾਇਸ, ਇੱਥੇ ਆਪਣੀ ਚਾਹ ਬਣ ਕੇ ਰੈਡੀ ਆ ਤੇ ਹੁਣ ਆਪਾਂ ਚਾਹ ਪੀਵਾਂਗੇ।
ਗਾਇਸ, ਇੱਧਰ ਵੇਖੋ ਕੀ ਹੋ ਰਿਹਾ ਹੈ।
ਮਹਿੰਦੀ ਲੱਗਣ ਕਿੱਥੇ ਗਿਆ? ਦੋ ਮਿੰਟ ਗਾਇਸ, ਫਿਰ ਰੁਕ ਜਾ।
ਚੱਲ ਲੈ ਆਓ, ਕੋਈ ਨਹੀਂ।
ਚਲੋ ਚਲੋ, ਸੋਹਣੀ ਸੋਹਣੀ ਮਹਿੰਦੀ ਲਾ ਦਿਓ ਛੇਤੀ ਛੇਤੀ।
ਵਿਆਹ ਤੇ ਜਾਣਾ ਵਾ?
ਨਹੀਂ ਜੀ, ਮੇਰਾ ਆਪਦਾ ਹੀ ਵਿਆਹ ਹੈ।
ਵਿਆਹ ਤੇ ਹੀ ਜਾਣਾ ਵਾ?
ਨਹੀਂ, ਕੋਮਲ ਦਾ ਆਪਦਾ ਵਿਆਹ ਹੈ ਨਾ।
ਹਾਂਜੀ, ਮੇਰਾ ਮੇਰਾ ਆਪਦਾ ਵਿਆਹ ਹੈ ਨਾ, ਤਾਂ ਹੀ ਕਹਿੰਨੀ ਪਈ। ਫਿਰ ਮੈਂ ਪ੍ਰੀ ਵੈਡਿੰਗ ਸ਼ੂਟ ਤੇ ਵੀ ਜਾਣਾ ਵਾ।
ਪ੍ਰੀ ਵੈਡਿੰਗ ਸ਼ੂਟ ਕੀ ਹੁੰਦਾ? ਪਹਿਲਾਂ ਨਾ ਕੀ ਆ?
ਜੀ ਮੇਰੇ ਪੁਰਾਣੇ ਦਾ ਨਾਂ ਜੀ ਨਲੀ ਚੋਚਲ, ਉਹ ਲਿਖ ਦਿਓ ਵਿੱਚ। ਲਿਖ ਦਿਓ ਜੀ ਨਲੀ ਚੋਚਲ।
ਨਲੀ ਚੋਚਲ
ਹਾਂਜੀ।
ਕਾਸਟ ਵੀ ਲਿਖ ਦਿਓ, ਕਾਸਟ ਦੱਸੋ।
ਕਾਲਾ ਕਾਂ
ਜੀ ਲਿਖ ਦਿਓ।
S I N G Singh ਨਾਈ ਨਲੀ ਚੋਚਲ ਕਾਲਾ ਕਾਂ।
ਨਾਈ ਵੇਖ ਨਲੀ ਚੋਚਲ। ਜੀ ਤੁਸੀਂ ਤਾਂ ਵਾਰ-ਵਾਰ ਪ੍ਰਾਹੁਣੇ ਦਾ ਨਾਂ ਪੁੱਛ-ਪੁੱਛ ਕੇ ਮੈਨੂੰ ਮਾਰ ਦੇਣਾ ਵਾ।
ਯਾਰ ਦੱਸ ਤਾਂ ਦੋ।
ਘਰ ਵਾਲੀ ਨਾ ਆਪਦੇ ਪ੍ਰਾਹੁਣੇ ਦਾ ਨਾਂ ਨਹੀਂ ਲੈਂਦੀ ਹੁੰਦੀ। ਹੁਣ ਨਹੀਂ ਮੈਂ ਦੱਸਣਾ ਨਲੀ ਚੋਚਲ, ਵਾਰ-ਵਾਰ ਨਹੀਂ ਦੱਸੀਦਾ ਹੁੰਦਾ।
ਨਲੀ ਚੋਚਲ ਕਾਲਾ ਕਾਂ ਸਿੰਘ। ਹਲੋ ਜੀ।
ਹਾਏ ਨੀ ਕਾਲਾ ਕਾਂ ਦਾ ਤੂੰ ਆਪਦੇ ਕੋਲੋਂ ਹੀ ਲਾਤਾ ਈ। ਪਤਾ ਨਹੀਂ ਕਿਹਦਾ ਨਾਂ ਜੋੜੀ ਜਾਂਦੀ ਵਿੱਚ।
ਕਿੰਨੀ ਕਿੰਨੀ ਪੇ ਪੇਮੈਂਟ ਐਡਵਾਂਸ ਜਮ੍ਹਾਂ ਕਰਾ ਲੈਣੀ ਸੀ ਮੈਂ।
ਮੈਂ ਤੇ ਭੈਣ ਜੀ ਇਹਨੂੰ ਦੋ ਸੌ ਰੁਪਈਆ ਹੀ ਦੇਣਾ ਜੀ ਇਹਨਾਂ ਨੂੰ ਬਰਾਈਡਲ ਮਹਿੰਦੀ ਦਾ। ਮੈਂ ਤਾਂ ਤੁਹਾਨੂੰ ਦੋ ਸੌ ਰੁਪਈਆ ਹੀ ਦੇਣਾ ਜੀ ਮਹਿੰਦੀ ਦਾ।
ਮੈਂ ਵੀਹ ਹਜ਼ਾਰ ਲੈਣਾ ਵਾ। ਮੈਨੂੰ ਨਾ ਅੱਠ ਹਜ਼ਾਰ ਦੇ ਦੋ।
ਐਵੇਂ ਮੈਂ ਤਾਂ ਤੈਨੂੰ ਦੋ ਸੌ ਚ ਮਨਾਇਆ ਸੀ। ਹਾਂ, ਆਵੇ ਤੇਰੇ ਨਾਲ ਦੇ ਨਾਲ ਹੀ ਮੈਂ ਗੱਲ ਕੀਤੀ ਸੀ ਮੈਂ।
ਦੋ ਸੌ ਚ ਫਿਰ ਇੱਕ ਫੁੱਲ ਪਾ ਦਿੰਦੀ ਤੁਕੇ।
ਹਾਂ, ਚੱਲ ਸੱਤ ਸੌ ਦੇ ਦੋ, ਸੱਤ ਸੌ ਦੇ ਦੋ।
ਨਹੀਂ ਚੱਲ। ਹਾਂਜੀ ਚਲੋ ਤੁਸੀਂ ਮੈਨੂੰ
ਇੰਨੀ ਸਸਤੀ ਮਹਿੰਦੀ ਨਹੀਂ ਲਾਈਦੀ ਹੁੰਦੀ।
ਚਲੋ ਤੁਸੀਂ ਮੇਰੇ ਮਹਿੰਦੀ ਤੇ ਲਾਓ, ਫਿਰ ਮੈਂ ਤੁਹਾਨੂੰ ਦੇ ਦੂੰਗੀ ਪੈਸੇ। ਮਹਿੰਦੀ ਤੇ ਲਾਓ ਤੁਸੀਂ ਪਹਿਲਾਂ।
ਘੱਟੋ ਘੱਟ
ਜੇ ਨਾ ਦਿੱਤੇ ਮੈਂ ਮਹਿੰਦੀ ਮਿਟਾ ਕੇ ਇੱਕ ਤੁਪਕਾ ਲਾ ਦੇਣਾ।
ਹਾਂਜੀ ਚਲੋ ਤੁਸੀਂ ਹਾਂਜੀ ਤੁਸੀਂ ਲਾਓ ਤਾਂ ਸਹੀ, ਚਲੋ ਮਹਿੰਦੀ।
ਪੈਰਾਂ ਤੇ ਵੀ ਲਾਉਣੀ ਮਹਿੰਦੀ ਭੈਣ ਜੀ?
ਹਾਂਜੀ ਹਾਂਜੀ ਪੈਰਾਂ ਤੇ ਵੀ।
ਫਿਰ ਚਾਲੀ ਹਜ਼ਾਰ ਲੱਗੂ।
ਪੈਰ ਧੋ ਕੇ ਆਉਣੇ ਸੀ ਫਿਰ ਤੂੰ ਕਹਿ।
ਹਾਂਜੀ ਅ, ਨਹੀਂ ਨਹੀਂ ਮੈਂ ਤਾਂ ਜਰਾਬਾਂ ਪਾਈਆਂ
ਪੈਰ ਧੋ ਕੇ ਆਣੇ ਸੀ।
ਤੂੰ ਕਹਿ ਉਹ ਤਾਂ ਗੋਹੇ ਨਾਲ ਲਿਬੜੇ ਹੋਏ ਆ।
ਹੋਈਆਂ। ਮੈਂ ਤੇ ਮੈਮ ਉਹ ਕਿਹਨੂੰ ਕਹਿੰਦੇ ਨੇ ਜਰਾਬਾਂ ਪਾਈਆਂ ਹੋਈਆਂ, ਮੈਂ ਤਾਂ ਜਰਾਬਾਂ ਦੇ ਉੱਤੇ ਮਹਿੰਦੀ ਲਵਾ ਲੈਣੀ ਕਿਉਂਕਿ ਠੰਡ ਬੜੀ ਹੈ ਨਾ।
ਉਹ ਵਧੀਆ ਠੰਡ ਨ- ਹਾਂ, ਠੰਡ ਬੜੀ ਹੈ, ਸਹੀ ਹੈ।
ਹਾਂ ਤਾਂ ਕਰਕੇ। ਐਵੇਂ ਲੋਕਾਂ ਦਾ ਕੀ ਕਹਿ।
ਜਰਾਬਾਂ ਨੇ ਵਿਆਹ ਤੇ ਜਾਣਾ
ਪੈਰਾਂ ਤੇ ਵੀ ਲਾ ਦੋ ਮਹਿੰਦੀ ਕੁੜੀਓ। ਕਿਹੜਾ ਡਿਜ਼ਾਈਨ ਪਾਉਣ ਲੱਗੇ ਆ?
ਹੁਣ।
ਕੁੱਤਾ ਬਣਾ ਦਿਓ ਕੁੱਤਾ, ਕੁੱਤੇ ਦੀ ਫੋਟੋ ਬਣਾ ਦਿਓ। ਨਲੀ ਚੋਚਲ, ਨਲੀ ਚੋਚਲ ਕੁੱਤੇ ਤੇ ਬਹਿ ਕੇ ਵਿਆਹਣ ਆਉਂਦਾ ਪਿਆ।
ਮੈਂ ਹਾਂ, ਮੈਂ ਇੱਕ ਪੀ- ਪਹਿਲਾਂ ਕੁੱਤਾ ਬਣਾਉਣੀ, ਫਿਰ ਨਲੀ ਚੋਚਲ ਲਿਖ ਦੇਣੀ,
ਅੱਛਾ ਸਿਆਣੀ ਤਾਂ ਬੜੀ ਏ।
ਹਾਂ,
ਫਿਰ ਪੀਜ਼ਾ ਬਣਾ ਦੇਣੀ।
ਲੱਗ ਗਈ ਮਹਿੰਦੀ ਹੱਥਾਂ ਤੇ?
ਹਾਂਜੀ ਹਾਂਜੀ ਲੱਗ ਗਈ, ਵੇਖੋ ਮੇਰੇ ਬੈਕ ਹੈਂਡ ਤੇ ਕਿੱਡੀ ਸੋਹਣੀ ਮਹਿੰਦੀ ਲਾਈ ਇਹਨਾਂ ਨੇ।
ਵਾਓ, ਨਲੀ ਚੋਚਲ ਕਿੱਡਾ ਸੋਹਣਾ ਲੱਗਦਾ ਈ।
ਹਾਂਜੀ ਤੁਸੀਂ ਮੇਰਾ ਨੇਲ ਆਰਟ ਵੀ ਕਰ ਦੋਗੇ?
ਹਾਂਜੀ, ਸਭ ਕੁਝ ਹੋ ਜਾਏਗਾ ਪਰ ਪੈਸੇ ਵੱਧ ਲੱਗਣਗੇ।
ਠੀਕ ਹੈ। ਕਿੰਨੇ ਪੈਸੇ ਲੱਗਣਗੇ?
ਆ ਆ ਤੀਹ ਹਜ਼ਾਰ।
ਓ ਹੋ ਹੋ ਹੋ, ਨਾ ਨਾ ਭੈਣ ਜੀ ਰਹਿਣ ਦੋ ਫਿਰ।
ਮੈਂ ਮੈਂ ਲੈਂਦਾ ਹੈ ਸੱਤ ਸੌ।
ਕੋਈ ਜ਼ਿਆਦਾ ਨੀ ਗਾ, ਅੱਜ ਕੱਲ ਪਤਾ ਮਹਿੰਗਾਈ ਭੈਣ ਜੀ ਕਿੰਨੀ ਹੋ ਗਈ, ਤੁਸੀਂ ਬੱਚਿਆਂ ਦੀ ਮਿਹਨਤ ਨਾ ਰੱਖਿਓ।
ਆ ਕਹਿੰਦੀ ਸੱਤ ਸੌ ਚ ਆ ਤਾਂ ਭੈਣ ਜੀ ਸੱਤ ਸੌ ਚ ਮੰਨਣ ਦਿਆ ਭਈਆ, ਮੈਂ ਤਾਂ ਇਹਦੇ ਤੇ ਲਵਾ ਲੈਣੀ।
ਇਹ ਜੇ ਸਾਡਾ ਨਿੱਕਾ ਭਈਆ ਨਵਾਂ ਨਵਾਂ ਤਿਆਰ ਕੀਤਾ ਨਾ, ਇਸ ਕਰਕੇ ਇਹਨੂੰ ਨਹੀਂ ਪਤਾ ਹੈਗਾ। ਇਹ ਵਿਚਾਰਾ ਬੱਚਾ ਇੰਨਾ ਮੁੰਨਾ।
ਤੀਹ ਹਜ਼ਾਰ ਚ
ਹਾਏ ਭੈਣ ਜੀ ਆ ਤਾਂ ਭੈਣ ਜੀ ਬੜੀ ਮਹਿੰਗੀ ਏ।
ਤੀਹ ਹਜ਼ਾਰ ਚ ਮੈਂ ਚੱਲ ਮੈਂ ਮੈਂ ਸੌ ਹਜ਼ਾਰ ਲੈ ਲੈਣਾ, ਸੌ ਹਜ਼ਾਰ।
ਭਾਈ ਇਹ ਪਰਫੈਕਟ ਭਈਆ ਸਾਡਾ, ਇਹਨੇ ਪਤਾ ਇਹਨੂੰ ਅਸੀਂ ਭਈਆ ਬਣਾਉਣ ਚ ਕਿੰਨੀ ਮਿਹਨਤ ਕੀਤੀ ਆ ਨਾ।
ਹਾਂਜੀ ਤੇ ਤੁਸੀਂ ਭੈਣ ਜੀ ਮਹਿੰਦੀ ਖਰਾਬ ਵੀ ਕਰਤੀ, ਹੁਣ ਨਹੀਂ ਮੈਂ ਤੀਹ ਤੋਂ ਹਜ਼ਾਰ ਦੇਣਾ, ਹੁਣ ਤਾਂ ਮੈਂ ਦੋ ਸੌ ਹੀ ਦੇਣਾ ਤੁਹਾਨੂੰ।
ਤੀਹ ਹਜ਼ਾਰ ਚ ਮਹਿੰਦੀ ਲੱਗ ਜੂ। ਅੱਛਾ, ਦੋ ਸੌ ਨਹੀਂ ਫਿਰ ਮੈਨੂੰ
ਨਾਲੇ ਅਸੀਂ ਨਲੀ ਚੋਚਲ ਲਿਖਿਆ ਵਿੱਚ ਤੁਕੇ ਇੰਨੇ ਔਖੇ ਹੋ ਗਏ।
ਹਾਂ ਜੀ, ਮੈਂ ਲੈਣਾ ਹੈ ਸੌ ਹਜ਼ਾਰ।
ਐਵੇਂ ਸੌ ਹਜ਼ਾਰ ਤੂੰ ਤੇ ਉਦੋਂ ਵੀ ਟੱਪ ਗਿਆ ਏ।
ਚਲੋ ਤੁਸੀਂ ਮਹਿੰਦੀ ਲਾਓ।
ਸੌ ਸੌ ਤੂੰ ਤੇ ਚੁੱਪ ਕਰ।
ਅਸੀਂ ਗਾਹਕ ਵੇਖ ਕੇ ਪੈਸੇ ਮੰਗਦੇ ਆ। ਤੂੰ ਕਹੇ ਜੇ ਅਸੀਂ ਤੁਹਾਡੇ ਤੋਂ ਦਸ ਮੰਗਾਂਗੇ ਤਾਂ ਤੁਸੀਂ ਰੋ ਧੋ ਕੇ ਮਸਾਂ ਚਾਰ ਹਜ਼ਾਰ ਦੇਣਾ।
ਚਲੋ ਇੰਜ ਕਰੋ। ਹਾਂਜੀ, ਇਹ ਤਾਂ ਗੱਲ ਹੈ। ਚਲੋ ਚਾਰ ਚ ਗੱਲ ਪੱਕੀ ਕਰ ਲੈਣੀ ਆ। ਹੈ
ਚਾਰ ਚ ਨਹੀਂ ਪੈ ਚਾਰ ਯਾਰ।
ਹਾਇਆ, ਕਿੱਡਾ ਜਿੱਦੜ ਬੰਦਾ ਏ। ਹਾਂ, ਤੁਹਾਡੇ ਕੋਲ।
ਭਾਈ, ਤੁਸੀਂ ਸਾਨੂੰ ਸਿਆਣੇ ਕੀਤਾ ਹੈ। ਹਾਂ।
ਭਾਈ, ਜਿੰਦਾ ਗੋਰਾ ਜ਼ਿਆਦਾ ਵਾ, ਉਹਨੇ ਜ਼ਿਆਦਾ ਉਹਦੇ ਪੈਸੇ ਲੈਣੇ ਅਸੀਂ।
ਹਾਂਜੀ, ਰਾਈਟ ਰਾਈਟ ਰਾਈਟ।
ਭੈਣ ਜੀ, ਇਹ ਕੀ ਗੱਲ ਹੋਈ?
ਜਿੰਦਾ ਕਾਲਾ ਮੂੰਹ ਆ ਉਹਦੇ।
ਹੁਣ ਮੈਂ ਇੰਜ ਕਰਦੀ, ਪਹਿਲਾਂ ਕਾਲਕ ਮਲ ਕੇ ਆਉਣੀ ਆ।
ਐਵੇਂ ਨਹੀਂ, ਅਸੀਂ ਮੂੰਹ ਧਵਾ ਕੇ ਗੱਲ ਕਰਦੇ ਹਨਾ।
ਹਾਂ,
ਨਹੀਂ ਜੀ ਨਹੀਂ, ਮੈਂ ਤਾਂ ਹੁਣ ਕਾਲਾ ਜਿਹਾ ਮੇਕਅਪ ਕਰਾ ਕੇ ਤੇ ਮੈਂ ਕਹਿਣਾ ਮੇਰਾ ਤਾਂ ਰੰਗ ਕਾਲਾ ਵਾ, ਮੈਨੂੰ ਨਹੀਂ ਪਤਾ।
ਅਸੀਂ ਤੁਹਾਡਾ ਗੋਰਿਆਂ ਵਰਗਾ ਕਰ ਦੇਣਾ ਇਹ ਤੇ
ਤੇ ਮੈਂ ਤਾਂ ਤੁਹਾਡੇ ਤੋਂ ਕਰ ਦੇਣਾ, ਮੈਂ ਤੁਹਾਡੀਆਂ ਫਰੈਂਚੀਆਂ ਕੀਤੀਆਂ, ਤੁਹਾਡੇ ਹੇਅਰ ਸਟਾਈਲ ਕੀਤੇ।
ਅੱਛਾ।
ਹਾਂ, ਮੈਂ ਤਾਂ ਫਿਰ ਇਸ ਹਿਸਾਬ ਨਾਲ ਲੱਖ ਰੁਪਈਆ ਲਊਂਗੀ ਤੁਹਾਡੇ ਤੋਂ।
ਤੇ ਮੈਂ ਫਿਰ
ਤੂੰ ਕਿ ਅਸੀਂ ਫਰੈਂਚੀਆਂ ਖੋਲ ਦਿੰਨੇ ਆ।
ਹਾਂ, ਫਿਰ ਅਸੀਂ ਦੋ ਮਿਲੀਅਨ ਲਵਾਂਗੇ।
ਮੈਂ ਵੀ ਰੰਗ ਚੜਾ ਕੇ ਮਹਿੰਦੀ ਲਾ ਦੇਣੀ ਫਿਰ ਮੈਂ ਪੰਜਾਹ ਰੁਪਈਏ ਦੇਣੀ।
ਉਹ ਨਹੀਂ ਲੱਥਣੀ, ਤੂੰ ਕਿ ਫਰੈਂਚੀਆਂ ਤਾਂ ਖੁੱਲ ਜਾਣੀਆਂ ਹਨਾ।
ਮੈਂ ਤਾਂ ਲੱਥਣੀ ਹੀ ਨਹੀਂ।
ਹਨਾ, ਤੂੰ ਵੀ ਬੋਲ ਹਨਾ।
ਹਾਏ,
चलो, अब नेल आर्ट करेंगे।
ਤੂੰ ਕਿ ਹਨਾ ਫਰੈਂਚੀਆਂ ਤਾਂ ਖੋਲ ਦਾਂਗੇ, ਪਰ ਅਸੀਂ ਪੈਸੇ ਨਹੀਂ ਦੇਣੇ।
हाँ, ਫਲੈਂਚੀਆਂ ਨਾ ਖੋਲ ਦੂੰਗੀ। ਓ ਯਾਰ, ਸਿੱਧਾ ਕਰ ਲਾ ਤੂੰ।
ਇੱਕ ਚੱਲ ਫਿਰ ਮੈਂ ਇੱਕ ਤੁਹਾਨੂੰ ਪੈਸੇ ਦੇ ਦੂੰਗੀ, ਪਰ ਇੱਕ ਸ਼ਰਤ ਹੈ ਮੇਰੀ।
ਚੱਲ ਨਲੀ ਚੋਚੇ ਨੂੰ ਕੁੱਤੇ ਤੇ ਚੜਾ ਦੋ, ਕੁੱਤੇ ਤੇ ਬਹਿ ਕੇ ਫਿਰ
ਚਲ
ਮੈਂ ਨਾ ਮੈਂ ਮੈਂ ਨੇਲ ਪੇਂਟ ਵੀ ਲਾ ਦੋ ਜੀ।
ਬਰਾਤ ਤਾਂ ਆ ਜਾਊਗਾ।
ਹਾਂਜੀ, ਲਾ ਦਿਓ।
ਨੇਲ ਪੇਂਟ ਵੀ ਹੋ ਗਈ, ਨੇਲ ਆਰਟ ਵੀ ਹੋ ਗਿਆ, ਨੇਲ
ਫਿਰ ਮੇਰੀ ਇੱਕ ਸ਼ਰਤ ਹੈ, ਮੈਂ ਤੁਹਾਨੂੰ ਤੀਹ ਹਜ਼ਾਰ ਰੁਪਈਆ ਦੇ ਦੂੰ, ਪਰ ਇੱਕ ਸ਼ਰਤ ਹੈ ਮੇਰੀ।
ਨੀਲੇ ਰੰਗ ਦੀ ਲਾ ਦੋ, ਨੀਲੇ ਰੰਗ ਦੀ।
ਆ ਲੋ, ਵੇਖ ਲੋ ਨੇਲ ਪੇਂਟ।
ਇਹਨੂੰ ਫਿਰ ਮੇਰੇ ਕੋਲ ਛੱਡ ਕੇ ਜਾਓ।
ਕਿਉਂ ਬਈ?
ਜਾ ਚੱਲ ਵੇ ਗਾਹਕ।
ਇਹਨੂੰ ਫਿਰ ਮੈਂ ਆਪਦੇ ਕੋਲ ਰੱਖ ਲੈਣਾ।
ਨਹੀਂ ਬਈ, ਇਹ ਤੂੰ ਇਹਨੂੰ ਮੁੱਲ ਲੈਣਾ ਫਿਰ?
ਇਹ ਕੈਸਾ ਹੋ ਗਿਆ ਵਿਕਲਾ?
ਇਹ ਤਾਂ ਤੀਹ ਹਜ਼ਾਰ ਤੈਨੇ ਇੱਕ ਦਿਨ ਚ ਬਣਾਉਣਾ ਤੇ ਤੂੰ ਤੀਹ ਹਜ਼ਾਰ ਚ ਇਹਨੂੰ ਮੁੱਲ
ਹਾਂ
ਮੈਂ ਫਿਰ ਤੇਰੇ ਤੋਂ ਨਾ ਚੋਰੀ ਚੋਰੀ ਨਾ ਲੱਖ ਹਜ਼ਾਰ ਰੁਪਈਆ ਲੈ ਲੂਗਾ।
ਖਰੀਦਦੀ ਪਈ।
ਹਾਂ, ਲੈ ਲਈ ਲੈ ਲਈ, ਫਿਰ ਤੂੰ ਮੇਰੇ ਕੋਲ ਰਹਿਣਾ ਹੀ।
ਚਾਰ ਚਾਰ ਹਜ਼ਾਰ, ਸੌ ਹਜ਼ਾਰ, ਪੰਜ ਹਜ਼ਾਰ।
ਹਾਂ ਹਾਂ ਹਾਂ, ਇਦੋਂ ਵੱਡੀ ਰਕਮ ਸੋਚ ਲੈ, ਕੋਈ ਨਹੀਂ, ਫਿਰ ਗੱਲ ਕਰ ਲਈ।
ਗਾਇਸ, ਇੱਧਰ ਵੇਖੋ, ਉਵੇਂ ਬਹੁਤ ਲੜਦੀਆਂ ਸਾਰਾ ਦਿਨ। ਹੁਣ ਵੇਖੋ ਫੋਨ ਵੇਖਣਾ ਤੇ ਇੱਕ ਮਿੱਕ ਹੋ ਕੇ ਬੈਠੀਆਂ ਕਿਵੇਂ। ਹੈਲੋ ਹੈਲੋ ਗਾਇਸ, ਇੰਨੀ ਖੁੱਬੀ ਹੋਈ ਨਾ ਵਿੱਚ ਫੋਨ ਦੇ।
ਉਹ ਪਰਲੀ ਅਜੇ ਵੀ ਨਹੀਂ ਵੇਖਿਆ।
ਉਧਰ ਵੇਲਾ ਵੀਡੀਓ ਬਣਨ ਦੀ।
ਹਮ
ਮੈਂ ਗਈ ਸੀ ਮੇਲੇ, ਚੁੱਡੂ ਮਗਰੇ ਮਗਰੇ ਆ ਗਿਆ। ਮੈਂ ਗਈ ਸੀ ਮੇਲੇ, ਚੁੱਡੂ ਮਗਰੇ ਮਗਰੇ ਆ ਗਿਆ। ਮੈਂ ਖਾਧੀਆਂ ਖਿੱਲਾਂ, ਚੁੱਡੂ ਗੋਲ ਗੱਪੇ ਖਾ ਗਿਆ।
ਫੇਰ ਕੀ ਹੋਇਆ?
ਹੁਣ ਕੀ ਸੀ ਅੜ ਗਿਆ ਨੀ
ਨੀ
ਗੋਲ ਗੱਪਾ ਉਹਦੇ ਸੰਗ ਵਿੱਚ ਅੜ ਗਿਆ ਨੀ, ਗੋਲ ਗੱਪਾ ਉਹਦੇ ਸੰਗ ਵਿੱਚ।
ਗੋਲ
ਚੜ ਗਿਆ
ਪਾਇਓ ਦੇ ਸੰਗ ਵਿੱਚ ਅੜ ਗਿਆ ਨੀ ਗੋਲ ਗੱਪਾ ਉਹਦੇ ਸੰਗ ਵਿੱਚ। ਇੱਧਰ ਵੇਖੋ ਗਾਇਸ,
ਇੱਧਰ ਵੇਖੋ ਗਾਇਸ, ਇਹਨਾਂ ਨੇ ਇੱਕ ਬੋਲੀ ਤੇ ਬਸ ਗਿੱਧਾ ਪਾਇਆ ਤੇ ਥੱਕ ਗਈਆਂ, ਤੇ ਇੱਕ ਜਾਣੀ ਲੱਤਾਂ ਘਟਾਉਣ ਡਈ ਸੀ ਤੇ ਦੂਜੀ ਜਾਣੀ ਵੀ ਆ ਕੇ ਲੰਮੇ ਪੈ ਗਈ ਆ ਵੀ ਢਿੱਡੀ ਵੀ।
ਥੱਕ ਗਈਆਂ। ਇੱਧਰ ਵੇਖੋ ਗਾਇਸ, ਮੇਰੇ ਤੋਂ ਸੇਵਾ ਕਰਾਉਂਦੀਆਂ ਪਈਆਂ।
ਕੀ ਗੱਲ ਹੈ? ਇਹ ਕਿੱਧਰ ਦੀ ਸੇਵਾ ਹੋ ਰਹੀ ਆ? ਤੁਸੀਂ ਤੁਸੀਂ ਕੰਮ ਕਰਕੇ ਆਈਆਂ ਜੇ, ਵਿਹਲੀਆਂ ਹੀ ਥੱਕ ਗਈਆਂ।
ਲਿਆਓ ਫੜੋ, ਇਹਨਾਂ ਦੇ ਟੀਕੇ ਲਾਈਏ। ਬੜਾ ਜ਼ਿਆਦਾ।
ਅਸੀਂ ਤਾਂ ਇੰਨਾ ਕੰਮ ਕੀਤਾ ਅੱਜ।
ਤੁਸੀਂ ਤੁਸੀਂ ਤਾਂ ਸਗੋਂ ਸਾਡੀਆਂ ਲੱਤਾਂ ਘੁੱਟੋ ਤੇ ਅਸੀਂ ਤੇ ਸਾਰਾ ਦਿਨ ਖੜੀਆਂ ਰਹੀਆਂ।
ਹਾਂ, ਅਸੀਂ ਥੱਕੇ ਪਏ ਆ,
ਕੱਲ ਅਸੀਂ ਮੇਲਾ ਵੀ ਵੇਖਿਆ।
ਉਹ ਤਾਂ ਅਸੀਂ ਵੀ ਵੇਖਿਆ।
ਮੇਲਾ ਵੇਖ ਕੇ ਥੱਕੇ।
ਤੁਸੀਂ ਤੇ ਫਿਰ ਅੱਜ ਸਾਰਾ ਦਿਨ ਰੈਸਟ ਕਰ ਲਈ, ਅਸੀਂ ਤੇ ਅੱਜ ਸਾਰਾ ਦਿਨ ਖੜੀਆਂ ਰਹੀਆਂ, ਕੰਮ ਵੀ ਕੀਤਾ ਵਾ।
ਇਹ ਵਾਲੀ ਵੀਡੀਓ ਖਾਓ ਖੁਸ਼ ਨੂੰ।
ਆ ਗਏ ਤੁਸੀਂ?
ਹੂੰ।
ਸਰਦਾਰ ਸਾਹਿਬ ਦੀ ਵੀਡੀਓ ਨਹੀਂ ਲੈ ਸਕਦੇ ਕਿਉਂਕਿ ਉਹ ਕੱਪੜੇ ਚੇਂਜ ਕਰ ਰਹੇ ਆ, ਤੇ ਸਾਡੇ ਲਈ ਲੈ ਕੇ ਆਏ ਆ ਮਰੂੰਡਾ, ਕਿਉਂਕਿ ਮਰੂੰਡਾ ਮੇਰਾ ਫੇਵਰੇਟ ਆ। ਤੇ ਖਾ ਲਓ ਤੁਸੀਂ।
ਨਹੀਂ ਸਸਤਾ।
ਆ ਵੇਖੀ ਭੁੱਖੀ ਹੁਣ ਖਾਈ ਜਾਂਦੀ, ਪਹਿਲੋਂ ਖਾਧਾ ਨਹੀਂ ਸੀ, ਹੁਣ ਵਲੌਗ ਚ ਆਉਣਾ ਨਾ ਤਾਂ ਕਰਕੇ।
ਵਾਓ।
ਇਹ ਮੇਰੇ ਨਾਲ ਲੜੀਆਂ ਹੋਈਆਂ ਤਾਂ ਨਹੀਂ ਖਾਂਦੀਆਂ ਪਈਆਂ।
ਯਾਰ, ਇਹ ਆਪਣੇ ਵੱਲੋਂ ਹੀ
ਪਤਾ ਹੈ ਮੈਨੂੰ ਕੀ ਕਹਿੰਦੀਆਂ? ਕਹਿੰਦੀਆਂ ਸਾਡਾ ਨਹੀਂ ਜੀ ਲੱਗਦਾ, ਸਾਨੂੰ ਛੱਡ ਆਓ।
ਆ
ਉਹ ਤਾਂ ਨਹੀਂ ਜਾਣੇ ਉੱਥੇ।
ਆਪਣੇ ਵੱਲੋਂ क्यों बनाती हो?
ਖੁਸ਼ ਉਹਦੇ ਮੈਂ ਲੋਅਰ ਤੇ ਟੀ-ਸ਼ਰਟ ਟੰਗੇ ਕੱਲ
ਨਹੀਂ, ਤੂੰ ਮੈਨੂੰ ਕਿਹਾ ਨਹੀਂ, ਤੂੰ ਕਿਹਾ ਸਾਡਾ ਨਹੀਂ ਜੀ ਲੱਗਦਾ।
मैंने कब कहा?
ਤੂੰ ਕਿਹਾ ਸੀ ਤੁਸੀਂ ਸਾਨੂੰ ਪਿਆਰ ਨਹੀਂ ਕਰਦੇ।
मैंने कब कहा?
ਪੰਜਾਬੀ ਮੇਂ ਬਾਤ ਕਰੋ ਬੱਚਾ।
ਮੈਂ ਕਦੋਂ ਕਿਹਾ?
ਯੈਸ। ਨਹੀਂ ਕਿਹਾ, ਨਹੀਂ ਕਿਹਾ, ਇਹਨੇ ਨਹੀਂ ਕਿਹਾ, ਦੋਨਾਂ ਨੇ ਨਹੀਂ ਕਿਹਾ।
ਇੱਥੇ ਟੰਗੇ ਪੁੱਤ।
ਅੱਜ ਇਹ ਬਹੁਤ ਰੱਜੀਆਂ ਗਾਇਜ਼, ਇਹਨਾਂ ਨੇ ਵਿਆਹ ਖਾਦਾ ਏ। ਇਹਨਾਂ ਦੀ ਫਰਮਾਇਸ਼ ਤੇ ਗੋਲ ਗੱਪੇ ਵੀ ਹੈ ਨਾ।
ਵਿਆਹ ਖਾਦਾ, ਬਾਅਦ ਵਿੱਚ ਢਿੱਡ ਪੀੜ ਹੁੰਦਾ ਸੀ।
ਮੰਮੀ, ਮੰਮੀ, ਕੱਲ ਆਪਾਂ
ਹੂੰ, ਜ਼ਿਆਦਾ ਖਾ ਲਿਆ। ਤੇ ਮੈਂ ਕਰਦੀ ਇੰਜੋਏ ਮਰੋਂਡਾ।
ਕੱਲ ਆਪਾਂ ਜਾਵਾਂਗੇ ਅੱਠ ਵਜੇ, ਨੌ ਵਜੇ।
ਇੰਨੀ ਤੜਕੇ ਮੇਰੇ ਕਲਾਇੰਟ ਆਉਣੇ ਸੁਬਾਹ।
ਹਾਂ। ਨਾ, ਕੱਲ ਨੂੰ ਕਲਾਇੰਟ
ਹੂੰ, ਇਹ ਬੁਕਿੰਗ ਕਰਵਾਉਣੀ ਬਸ, ਹੋਰ ਤਾਂ ਕੋਈ ਜ਼ਿਆਦਾ ਲੰਮਾ ਚੌੜਾ ਕੰਮ ਨਹੀਂ ਗਾ। ਬਾਕੀ ਤਾਂ ਆਪਾਂ ਸਾਰਾ ਪੈਂਡਿੰਗ ਕਰ ਦਿੱਤਾ।
ਕਿੰਨੇ ਵਜੇ ਆਉਣਾ ਉਹਨਾਂ ਨੇ? ਕਿੰਨੇ ਵਜੇ ਆਉਣਾ?
ਮੈਂ ਨੌ ਵਜੇ ਦਾ ਟਾਈਮ ਦਿੱਤਾ ਉਹਨਾਂ ਨੂੰ, ਅੱਠ ਵਜੇ ਕਹਿੰਦਾ।
ਨੌ ਵਜੇ ਦਾ? ਅੱਠ ਵਜੇ ਦਾ।
ਹੂੰ
ਥੋੜਾ ਵੇਲਾ ਚਲਾ ਬੇਟਾ, ਗੱਡੀ ਲਾਉਣੀ ਬੜੀ ਔਖੀ ਹੋਈ ਮੁੜ।
ਹੂੰ
ਗੱਡੀ ਬਹੁਤ ਔਖੀ ਲੱਗੂ ਮੁੜ ਕੇ।
ਹੂੰ ਹੂੰ
ਭਾਈ ਬਾਹਰ ਗੱਡੀ ਗੱਡੀ ਪੁੱਛ ਨੂੰ।
ਅੱਜ ਤੂੰ ਆਂਦੇ ਮੈਂ ਸੋਣਾ।
ਖੁਸ਼ ਆ ਲਿਆ ਸਮਾਨ ਸਾਰਾ ਬਾਹਰ।
ਤੇ ਹੁਣ ਅਸੀਂ ਅੱਜ ਦਾ ਵਲੌਗ ਥੋੜਾ ਘੱਟ ਬਣਿਆ, ਇੱਥੇ ਹੀ ਕਰਦੇ ਹਾਂ ਵਲੌਗ the and, ਕਿਉਂਕਿ ਖੁਸ਼ ਹੋਣੀ ਸਵੇਰ ਦੇ ਕਬੱਡੀ ਦਾ ਮੈਚ ਵੇਖਣ ਗਿਆ ਸੀ।
ਨਹੀਂ ਜ਼ਿਆਦਾ ਬਣੇ। ਨਹੀਂ ਕਰਦੇ।
ਕੱਲ ਨੂੰ ਵੀ
ਇੱਕ ਵਜੇ ਤੇ ਗਏ ਤੇ ਹੁਣ ਵੱਜ ਗਏ ਨੇ
ਨਾ, ਸਾਢੇ ਨੌ।
ਸਾਢੇ ਨੌ।
ਸਾਢੇ ਨੌ ਹੋ ਗਏ ਹਨਾ।
ਸਾਢੇ ਨੌ ਘੰਟੇ ਅਸੀਂ ਕਬੱਡੀ ਵੇਖਦੇ ਰਹੇ।
ਤੁਸੀਂ ਬਿਲਕੁਲ ਥੱਕੇ ਨਹੀਂ, ਬਿਲਕੁਲ ਅੱਕੇ
ਸੁਬਾਹ ਦੇ ਗਏ।
ਮੈਂ ਮੈਂ ਸਵੇਰ ਦਾ ਇੱਕ ਵੀ ਝੂਲੇ 'ਚ ਨਹੀਂ ਬੈਠਾ।
ਨਹੀਂ।
ਜੀ ਨਹੀਂ ਕੀਤਾ ਯਾਰ, ਇੰਟਰਸਟ ਹੀ ਨਾ ਬਣ ਗਿਆ ਸੀ।
ਵੈਰੀ ਗੁੱਡ। ਹੂੰ ਮੈਚ 'ਚ।
ਹਾਂ, ਤੇ ਨਾਲ ਅ, ਅੱਜ ਅ, ਇੰਡੀਆ ਦਾ ਤੇ ਉਹਨਾਂ ਦਾ ਮੈਚ ਸੀਗਾ ਇੰਗਲੈਂਡ ਦਾ। ਮੈਂ ਨਾਲ ਦੀ ਨਾਲ ਫੋਨ ਤੇ ਮੈਚ ਵੇਖਦਾ ਨਾ ਕਿੰਨੇ ਸਕੋਰ।
ਹੂੰ
ਵਧੀਆ ਹੋਇਆ ਯਾਤਰਾ।
ਇੰਡੀਆ ਦੇ
ਆ ਤਾਂ ਸੁੱਤੀ ਪਈ, ਸੁੱਤੀ ਉੱਠ ਪਈ ਹੁਣ।
ਇੰਡੀਆ ਦੇ ਸਕੋਰ ਦੇਖ ਲਈਏ।
मैं
ਮਰੂੰਡਾ ਖਾਣਾ?
थोड़ा सा दो।
ਖਾ ਲਓ। ਹੁਣ ਕੋਈ ਗੱਲਬਾਤ ਕਰਨੀ ਕਿ ਕਰੀਏ ਵਲੌਗ the ਐਂਡ?
ਡੈਡੀ, ਇੰਡੀਆ ਦੋ ਸੌ ਪਚੱਤਰ ਚ ਇੱਕ ਸੌ ਉੱਨੀ ਮਾਰੇ ਬਾਈ ਵਾਲੇ।
ਬੱਚਿਓ, You are interested ਹੋ
ਲੱਭਿਆ ਲੱਭਿਆ
ਔਰ ਨਾਟ?
No.
ਨੋ। ਇਹ ਤਾਂ ਬਹੁਤ ਥੱਕ ਚੁੱਕੀ ਅੱਜ, ਇਹਨੇ ਬਹੁਤ ਬੋਲੀਆਂ ਪਾਈਆਂ, ਬਹੁਤ ਕੁਝ ਕੀਤਾ। ਇਹ ਵੀ ਇੱਧਰ ਵੀ ਡਾਂਸ ਕੀਤਾ ਇਹਨਾਂ ਨੇ, ਖਾਇਆ ਪੀਆ, ਐਸ਼ ਕੀਤਾ ਘਰੇ ਬਹੁਤ। ਉਧਰ ਵੇਖੋ, ਹਜੇ ਵੀ ਮੈਚ ਦੀਆਂ ਹੀ ਗੱਲਾਂ। ਇਹਨਾਂ ਦੋਵਾਂ ਪਿਓ ਪੁੱਤਾਂ ਤੇ ਮੈਚ ਦਾ ਇੰਨਾ ਜ਼ਿਆਦਾ ਭੂਤ ਸਵਾਰ ਆ ਨਾ, ਚਾਹੇ ਉਹ ਕਬੱਡੀ ਦਾ ਹੋਵੇ ਮੈਚ, ਚਾਹੇ ਉਹ ਕ੍ਰਿਕਟ ਹੋਵੇ। ਮੈਂ ਦੱਸਤਾ ਜੇ ਮੇਰਾ ਮਰੁੰਡਾ ਸਾਰਾ ਖਤਮ ਕਰ ਗਏ। ਆ ਆਪਦਾ ਲਓ ਮਰੁੰਡਾ।
ਤੁਹਾਨੂੰ ਪਤਾ ਮੰਮੀ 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 ਮੰਮੀ
ਮੇਰਾ ਮਰੁੰਡਾ ਖਾ ਕੇ ਗਾਇਜ਼, ਕੋਈ ਹੈਗੀ ਨਿਆਂ ਵਾਲੀ ਗੱਲ ਦੱਸ।
ਆ ਇਹਨਾਂ ਦੀ ਟੀਮ ਜਿੱਤੀ ਸੀ ਜੋਗੀ ਵਾਲੇ ਦੀ।
ਹੂੰ ਫਿਰ ਤਾਂ
ਹੂੰ।
ਆਲੋ, ਅਸੀਂ ਅਸੀਂ ਤੁਹਾਨੂੰ
ਪਾਰਟੀ ਬਣਦੀ ਆ।
ਇਹਨਾਂ ਦਾ ਇੱਕ ਰੇਡਰ
ਮਰੁੰਡੇ ਵਾਲੀ,
ਗਾਇਜ਼, ਗਾਇਜ਼, ਮੇਰੇ ਮਰੁੰਡੇ ਨੂੰ ਹੱਥ ਨਹੀਂ ਲਾਉਣਾ।
ਸੀਗਾ।
ਗਾਇਸ, ਤੁਹਾਨੂੰ ਮਰੁੰਡੇ ਵਾਲੀ ਪਾਰਟੀ ਦੇਤੀ।
ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੇ ਪਿੰਡ ਦੀ ਟੀਮ ਜਿੱਤੀ ਆ।
ਅਸੀਂ ਤੁਹਾਨੂੰ ਪਾਰਟੀ ਦਿੱਤੀ ਹੁਣੇ ਮਰੁੰਡੇ ਦੀ।
ਮਰੁੰਡਾ ਤੇ ਤੇਰੇ ਮਾਮਾ ਲੈ ਕੇ ਆਇਆ।
ਆ ਤੇ ਉਹਨਾਂ ਵਾਲਾ ਪਾਰਟੀ ਆ ਗਈ।
ਨਹੀਂ ਜੀ, ਅਸੀਂ ਤੁਹਾਡੇ ਤੋਂ ਸਪੈਸ਼ਲ ਪਾਰਟੀ ਲੈਣੀ ਆ।
ਨਹੀਂ ਨਹੀਂ, ਉਹਨਾਂ ਇਹਨਾਂ ਦਾ ਇੱਕ ਰੇਡਰ ਸੀਗਾ ਅਹ ਗਗਨ ਜੋਗੀ ਵਾਲੀ ਆ, ਉਹਨੇ ਮਿੰਕੀ ਰੇਡਾਂ ਬਹੁਤ ਲਾਈਆਂ।
ਹੂੰ
ਜਸ ਕਰੋ, ਇੱਕ ਚ ਵੀ ਨਹੀਂ ਫੜੀ ਚਾਓ, ਇੱਕ ਚ ਵੀ ਨਹੀਂ।
हाँ,
ਹੂੰ ਤੇ ਉਹਨਾਂ ਦਾ ਇੱਕ ਸੀਗਾ,
आप कुछ कहना चाहेंगे गगन के बारे में?
मैं तो उसको जानती तक नहीं।
ਉਹਨਾਂ ਦਾ ਇੱਕ ਡਿਫੈਂਡਰ,
चलो, फिर भी उसको कह दो कि अच्छा किया बेटा आपने।
ਉਹਨਾਂ ਦਾ ਇੱਕ ਸਟਾਪਰ ਸੀਗਾ ਤੇ ਉਹਨਾਂ ਦਾ ਇੱਕ ਸਟਾਪਰ ਸੀਗਾ, ਉਹਦੇ 'ਚ ਇੰਨੀ ਜਾਨ ਮਿਲਕੀ, ਇੰਨੀ ਜਾਨ ਲਾਈ ਨਾ ਉਹਨੇ ਐ ਉਹਦੇ, ਹਨਾ ਡੈਡੀ?
बेटा बहुत अच्छा किया।
ਕਰਤੀ ਸਿਰਾ ਗੱਲਬਾਤ ਫਿਰ?
ਪੂਰੀ।
ਕੀਤਾ ਫੁੱਲ ਇੰਜੋਏ?
ਪੂਰਾ ਪੂਰਾ।
ਲੰਗਰ ਛਕਿਆ ਕਿ ਨਹੀਂ?
ਨਾ।
ਮੇਰਾ ਖਾ ਗਿਆ, ਮੇਰਾ ਮਰੂੰਡਾ ਖਾ ਗਿਆ। ਗਾਇਸ ਵੀਰੇ, ਬਚਾਓ, ਅਟੈਕ ਬਾਈ ਮਰੂੰਡਾ ਹੁਣ, ਅਟੈਕ ਔਨ ਮਾਈ ਮਰੂੰਡਾ।
अंदर अंदर the doctor.
ਬੜੀ ਭੈੜੀ ਹੈ।
भाई, जान दे देंगे लेकिन अपना मरूंडा नहीं किसी को देंगे हम।
इतने
मेरा फेवरेट है, इसीलिए मेरे हस्बैंड मेरे लिए लेके आए हैं। ਕੱਲ ਮੈਂ ਕੱਲ ਮੈਂ ਨਾਰਾਜ਼ ਹੋ ਗਈ ਸੀ ਨਾ, ਕਿਉਂਕਿ ਮੈਨੂੰ ਮੈਂ ਪੌਪਕੌਰਨ ਨਹੀਂ ਸੀ ਨਾ ਲੈ ਕੇ ਦਿੱਤੇ।
ਪੰਜਾਬੀ ਬੋਲ ਲੋ।
ਫਿਰ ਮੈਂ ਆਪੇ ਲਏ ਸੀ।
ਮੈਂ ਗੱਲ ਦੱਸਾਂ, ਇੱਕ ਗੱਲ ਦੱਸਾਂ, ਇੱਕ ਗੱਲ ਦੱਸਾਂ,
ਪੂਰੇ ਤੀਹ ਰੁਪਏ ਮੈਂ ਆਪਣੀ ਜੇਬ ਚੋਂ ਖਰਚੇ। ਕਿੱਡਾ ਕਿੱਡਾ ਦਿਲ ਵੱਡਾ ਕੀਤਾ, ਮੈਂ ਤੈਨੂੰ ਕਿਵੇਂ ਦੱਸਾਂ।
ਇੱਕ ਗੱਲ ਦੱਸਾਂ, ਇਹ ਮਰੁੰਡੇ ਵਿੱਚ ਮੈਂ ਲੈ ਕੇ ਆਇਆ, ਮੈਂ ਖਾਣੇ ਸੀਗੇ, ਉਹਨਾਂ ਵਾਸਤੇ ਵੀ ਲੈ ਆਏ ਨੇ, ਗਰੀਬਾਂ ਵਾਸਤੇ।
ਹਾਂ। ਹਮ ਨਹੀਂ ਜੀ, ਮੇਰੇ ਹਸਬੈਂਡ ਨੇ ਲਿਆ, ਉਹਨੇ ਮੇਰੇ ਲਈ, ਉਹਨੇ ਉਹਨਾਂ ਨੇ ਮੈਨੂੰ ਫੜਾਏ ਆ because he loves me a lot.
ਹੂੰ ਹੂੰ good good. ਹੂੰ ਹੂੰ
ਨਹੀਂ, ਲਵਸ ਮੀ ਲੋਟ ਨਹੀਂ, ਕਿਉਂਕਿ ਉਹ ਡਰਦਾ ਹੈ ਕਿ ਇਹਨੇ ਮਕਾਲਨ ਨੇ ਮਕਾਲ ਪਾ ਲੈਣੀ ਜੇ ਮੈਂ ਨਾ ਕੁਛ ਲੈ ਕੇ ਗਿਆ, ਹਨਾ?
ये क्या करते हो तुम? इसमें मेरे
ਹੂੰ
ਯੈਸ।
ऊपर गंदगी फैलाती।
ਹੂੰ
गंदगी तुमने नीचे भी फैला दी।
ये बॉस और ये भी boss.
I am bossy.
I am always boss, ਹੈ ਨਾ?
ਹੁਣ ਦੱਸ ਕੀ ਕਰੇਂਗੀ?
Always boss. ਪਰ
ਅੱਜ ਇਹਨਾਂ ਨੇ ਬਹੁਤ ਵਧੀਆ ਡਾਂਸ ਕੀਤਾ ਫੇਸਬੁੱਕ ਤੇ, ਇਹ ਮਤਲਬ ਬੋਲੀਆਂ ਤੇ, ਤੇ ਇਹਨੇ ਬਹੁਤ ਵਧੀਆ ਐਕਟ ਕੀਤਾ।
ਤੇ ਇਹਨੇ ਨਾ,
ਤੇ ਗਾਇਜ਼, ਸਾਡੇ ਫੇਸਬੁੱਕ ਆਈਡੀ ਤੇ ਜਾ ਕੇ ਤੁਸੀਂ ਵੇਖਣਾ, ਸਾਡੇ ਬੱਚੇ ਬਹੁਤ ਵੱਡੇ ਟੈਲੈਂਟ ਇਹਨਾਂ ਦੇ ਕੋਲ ਕੁਛ
ਹਾਂ, ਤੇ ਇਹਦੇ ਕੋਲ ਤਾਂ ਜ਼ਿਆਦਾ ਹੀ ਐਕਟਿੰਗ ਦਾ ਬਹੁਤ ਜ਼ਿਆਦਾ।
ਇਹਦੇ ਤੇ ਐਕਟਿੰਗ ਤੇ ਤੇ ਡਾਂਸਿੰਗ ਹੈ ਨਾ। ਇਹ ਸਾਡੀ ਡਾਂਸਿੰਗ ਤੇ ਬਹੁਤ ਅੱਛਾ
ਆ ਸਾਫ
ਉਹਦੇ ਨਾਲ ਇਹ ਲੰਗਰ ਲੱਗਾ ਸੀਗਾ ਰੋਹ ਦਾ।
ਡਾਂਸ ਕਰ। ਹੂੰ, ਅੱਜ ਕੱਲ ਵੀ ਲੱਗੂਗਾ।
ਹੂੰ। ਹੂੰ, ਗੰਨੇ ਬੜੇ ਪਏ ਜੀ ਕੱਲ ਵੀ ਲੱਗੂ।
ਲੱਗਦਾ ਹੁੰਦਾ ਹੈ ਮੇਲੇ ਵਾਲੇ ਦਿਨ ਵੀ।
ਕੱਲ ਤਾਂ ਦੂਜਾ ਵੀ ਲੱਗੂਗਾ ਮਿੰਕੀ ਉਹਨਾਂ ਦਾ ਪਕੌੜਿਆਂ ਦਾ ਲੰਗਰ।
ਕੱਲ ਗਾਇਸ ਵੀਰੇ ਨੂੰ
ਕੱਲ ਰੋਹ ਦਾ ਲੰਗਰ, ਕੱਲ ਮਸੰਮੀ ਦਾ
ਗਾਇਸ ਵੀਰੇ
ਗਾਇਸ ਵੀਰੇ ਨੂੰ ਕੱਲ ਨੂੰ ਦਿਖਾਵਾਂਗੇ ਕਿ ਕੱਲ ਨੂੰ ਬਹੁਤ।
ਲੰਗਰ, ਮਸੰਮੀ ਦਾ ਜੂਸ।
ਓਏ ਉਹ ਗਾਇਸ ਵੇਖੋ, ਲਾਈਵ ਲਾਈਵ ਚੋਰ ਵੇਖ ਲਓ। ਦੇ ਦੇ ਖੁਸ਼ ਮਕਾਲ ਹੋ ਜਾਣੀ ਹੂੰ, ਮਰੂੰਡਾ ਦੇ ਦੇ। ਗਾਇਸ ਵੀਰੇ, ਮੈਂ ਇਸੇ ਕਰਕੇ ਹੀ ਫੋਨ ਨਹੀਂ ਬੰਦ ਕਰਦੀ ਪਈ, ਮੈਂ ਕਹਿੰਨੀ ਮੇਰੇ ਮਰੂੰਡਾ ਚੋਰੀ ਹੋ ਜਾਣਾ। ਚਾਦਰ ਦਾ ਵੇਖੋ ਕੀ ਹਾਲ ਕਰਤਾ, ਸੌਣ ਵਾਲੀ ਨਹੀਂ ਰਹਿ ਗਈ ਖੋਤਿਓ।
ਮੈਂ ਤਾਂ ਸੋਣਾ ਹੀ ਨਹੀਂ, ਮੈਂ ਤਾਂ ਉੱਥੇ ਸੋਣਾ।
ਰਾਤ ਨੂੰ ਕੀੜੀਆਂ ਨੇ ਦੰਦੀਆਂ ਵੱਢਣੀਆਂ ਜੇ। ਓ ਗਾਇਸ ਵੀਰੇ,
ਖੱਖੀਆਂ।
ਗਾਇਸ ਵੀਰੇ, ਮਾਮਾ ਕੀ ਕਹਿ ਗਿਆ?
ਕੀ ਕਹਿ ਗਿਆ?
ਉਹਨਾਂ ਨੂੰ ਇਗਨੋਰ ਕਰੋ, ਬੈਕਗ੍ਰਾਉਂਡ ਵੌਇਸ ਇਗਨੋਰ ਕਰਿਓ।
ਉਹਨਾਂ ਨੂੰ ਇਗਨੋਰ ਕਰਿਆ, ਉਹਨਾਂ ਨੂੰ ਇਗਨੋਰ ਕਰਿਆ ਕਰੋ, ਉਹ ਤੁਹਾਨੂੰ ਪਰਮਾਣੂ ਬੰਬ ਸੱਟਦੇ।
ਨੂਰ ਸਾੜ ਸਾਫ਼ ਕਰ ਲੈਂਦੇ। ਗਾਇਸ ਵੀਰੇ, ਗਾਇਸ ਵੀਰੇ, ਇੱਧਰ ਵੇਖੋ, ਇਹਨਾਂ ਨੇ ਹਾਰ ਕੇ ਬਣਾਤਾ। ਗਾਇਸ ਵੀਰੇ, ਇੱਧਰ ਵੇਖੋ।
ਓ ਮਾਈ ਗॉड, ਸੋ ਮੱਚ ਗੰਦੇ ਬੱਚੇ।
ਗਾਇਸ ਵੀਰੇ,
ਹਾਏ ਹਾਏ, ਇਹ ਗਲਤ ਕੰਮ ਕਰੀ ਜਾਂਦੀ ਹੈ
ਸਾੜਾ ਨੂਰ
ਗੱਦੀ ਬੱਚੀ। ਛੀ ਛੀ ਛੀ।
ਜੀ ਜੀ ਜੀ।
ਸਾਫ਼ ਕਰੋ ਗਾਇਸ ਵੀਰੇ।
ਗਾਇਸ ਵੀਰੇ, ਸਾਫ਼ ਕਰੋ ਆਪਣੇ ਆਪ ਨੂੰ, ਸਾਫ਼ ਕਰੋ, ਇੰਜ ਕਰੋ।
ਆਪਣੇ ਆਪ
ਮ-
ਆ ਸ਼ਰਾਬ ਦੀ ਬੋਤਲ ਇੱਥੇ ਕਾ?
ਇਹ ਸ਼ਰਾਬ ਨਹੀਂ ਗੀ ਭਰਾਵਾ, ਸ਼ਹਿਦ ਆ।
ਸ਼ਾਦਾ।
ਸ਼ਰਾਬੀ ਸ਼ਰਾਬੀ ਸ਼ਰਾਬੀ।
ਦੂਜਾ
ਨਹੀਂ ਮਿੱਠਾ।
ਗਾਇਸ ਵੀਰੇ, ਉਧਰ ਹੁਣ ਰੋਟੀ ਖਾਣ ਲੱਗੇ ਆ।
ਕੀਤੀ ਗੱਲ ਇਹਨੇ?
ਗਾਇਸ ਵੀਰੇ, ਫੁਲਕਾ ਨਹੀਂ ਛਕ ਕੇ ਆਏ ਸੀ, ਇੱਥੋਂ ਪਤਾ ਚੱਲ ਰਿਹਾ ਹੈ। ਗਾਇਸ ਵੀਰੇ।
ਹੂੰ
ਨਾ।
ਹੈਲੋ ਗਾਇਸ ਵੀਰੇ, ਹੁਣ ਸਾਡਾ ਫੋਨ ਜਿਹੜਾ ਹੈ, ਇੱਕ ਤੁਸੀਂ ਵੇਖੋ ਮੇਰੀ ਅੱਖ ਦਾ ਕਿੰਨਾ ਬੁਰਾ ਹਾਲ ਹੋਇਆ। ਤੇ ਹੁਣ ਅਸੀਂ ਕਰਦੇ ਵਲੌਗ the and, ਕਿਉਂਕਿ ਫੋਨ ਹੋਣ ਵਾਲਾ ਬੰਦ।
ਇੱਧਰ
ਪਲੀਜ਼ ਦੋ ਮਿੰਟ ਚੁੱਪ ਕਰ ਜਿਓ। ਤੇ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ? ਮਰੂੰਡਾ ਹੀ ਮਰੂੰਡਾ ਆਇਆ ਪਿਆ ਸਾਰੇ ਪਾਸੇ।
ਤਾਂ ਇਹ ਮੈਂ ਦੋ ਮਿੰਟ ਤੁਹਾਡੇ ਵਾਸਤੇ ਭਾਰੀ ਪੈਣਗੇ।
ਆ ਇੱਧਰ ਵੇਖੋ ਗਾਇਸ ਵੀਰੇ, ਮੇਰਾ ਮਰੂੰਡਾ ਖਾ ਗਿਆ। ਪਲੀਜ਼ ਮੇਰਾ ਮਰੂੰਡਾ ਜੋ ਖੁਸ਼ ਪਲੀਜ਼ ਨਾ ਖਾਈ, ਸੀਰੀਅਸਲੀ ਕਹਿ ਰਹੀ ਹਾਂ। ਤੇ ਇਹਨੂੰ ਵਲੌਗ ਐਂਡ ਕਰਨ ਤੋਂ ਬਾਅਦ ਬੜਾ ਕਟਾਪਾ ਚੜਨਾ ਜੇ ਗਾਇਸ ਵੀਰੇ। ਸਵੇਰੇ ਦਾ ਹਾਲ ਚਾਲ ਪੁੱਛ ਲਿਓ ਜੇ। ਤੇ ਬਾਕੀ ਹੁਣ ਕਰਦੇ ਹਾਂ ਵਲੌਗ the and. ਤੇ ਤੁਹਾਨੂੰ ਅੱਜ ਦਾ ਵਲੌਗ ਕਿਵੇਂ ਦਾ ਲੱਗਾ, ਕਮੈਂਟ ਵਿੱਚ ਜ਼ਰੂਰ ਦੱਸਿਓ। ਵਧੀਆ ਲੱਗੇ ਲਾਈਕ ਕਰਨਾ, ਜ਼ਿਆਦਾ ਵਧੀਆ ਲੱਗੇ ਤਾਂ ਕਮੈਂਟ ਕਰਨਾ, ਉਸ ਤੋਂ ਜ਼ਿਆਦਾ ਵਧੀਆ ਲੱਗੇ ਤੇ ਸ਼ੇਅਰ ਕਰਨਾ, ਤੇ ਸਬਸਕ੍ਰਾਈਬ ਤਾਂ ਪਲੀਜ਼ ਜ਼ਰੂਰ ਕਰ ਲਿਓ। ਤੇ ਆਪਣੇ ਭੈਣ ਭਰਾਵਾਂ ਨੂੰ ਸ਼ੇਅਰ ਕਰੋ ਦੱਬ ਕੇ। ਤੇ ਕਰ ਦੋ ਬਾਏ ਬਾਏ ਫਿਰ।
ਮੈਂ ਵੀ ਹੁਣ ਇੱਥੋਂ ਬਾਏ ਬਾਏ ਹੁੰਨਾ Guys, ਮੈਂ ਵੀ ਹੁਣ ਇੱਥੋਂ ਬਾਏ ਬਾਏ ਹੁੰਨਾ ਕਿਉਂਕਿ
ਬਾਏ YouTube family. ਆ ਮੰਮੀ, ਮੰਮੀ।
ਹਾਏ, ਮੈਂ ਹੁਣੇ ਸਾਫ਼ ਕੀਤੀ।
ਦੇਖੋ ਗਾਇਸ, ਸਾਡੇ ਬਿਸਤਰ ਦਾ ਕੀ ਹਾਲ ਕਰਤਾ ਇਹਨਾਂ ਨੇ। ਕੀ ਕਰੀਏ ਅਸੀਂ? ਗੰਦੀ ਲਾਦ, ਨਾ ਮਜ਼ਾ ਨਾ ਸਵਾਦ। ਤੇ ਨਿਕਲ ਜਾ ਇੱਥੋਂ ਛਿੱਤਰਾਂ ਦੀ, ਤੈਨੂੰ ਹੋ ਜਾਣੀ parade. Go minute gone. Okay, bye guys ਵੀਰੇ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ।
ਰੋਟੀ ਖਾਣੀ ਹੈ?